ਮੈਂ ਤਾਂ ਆਪ ਇਹਨਾਂ ਚੀਜ਼ਾਂ ਨੂੰ ਹੰਢਾਇਆ ਕਿਉਂਕਿ ਮੈਂ ਬਚਪਨ 'ਚ ਕਦੇ ਡੈਡੀ ਜਾਂ ਬਾਪੂ ਕਹਿ ਕੇ ਨਹੀਂ ਦੇਖਿਆ। ਮੈਂ 3 ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ ਆ। ਸਾਡੇ ਘਰੇ ਇੱਕ ਦੋ ਫੋਟੋ ਸੀਗੀ, ਉਹ ਵੀ ਮਿਸਪਲੇਸ ਹੋ ਗਈ ਕਦੇ, ਉਹ ਵੀ ਨਹੀਂ ਮੈਂ ਕਦੇ ਦੇਖੀ। ਸਰਦੀ ਗਰਮੀ ਝੱਖੜ ਝੋਲੇ ਜਿੱਦਾਂ ਫਸਲ ਹੰਢਾਉਂਦੀ ਹੈ ਨਾ, ਇੱਦਾਂ ਉਹ ਕਈ ਵਾਰੀ ਸ਼ੋਅ ਵੀ ਨਹੀਂ ਕਰਦਾ ਆਪਣੀ ਔਲਾਦ ਦੇ ਲਈ ਪਿਓ ਜਿਹੜਾ ਕੁਛ ਕਰਦਾ।
ਮਤਲਬ ਮੈਂ ਭਾਵੁਕ ਹੋ ਗਿਆ ਖੁਦ ਸੁਣ ਕੇ। ਉਹ ਕਹਿੰਦੇ ਵੀ ਬਾਈ ਦਾ ਜਨਮ, ਕਰਤਾਰ ਬਾਈ ਦਾ ਜਨਮ ਦਿਨ ਔਰ ਉਹਨਾਂ ਦੇ ਪਿਤਾ ਜੀ ਦਾ ਜਨਮ ਸੇਮ ਡੇ ਸੀਗਾ, ਸੇਮ ਡੇ ਜਨਮ ਦਿਨ ਹੁੰਦਾ ਆ। ਤਾਂ ਹੁਣ ਵੀ ਜਦੋਂ ਅੱਗੇ ਆਇਆ ਕਰੂਗਾ, ਮੈਨੂੰ ਲੱਗਦਾ ਵੀ ਉਹ ਇੱਕ ਅੱਖਾਂ ਮੂਹਰੇ ਆ ਜਾਇਆ ਕਰੇਗਾ ਉਹਨਾਂ ਦੇ ਕਿ ਹਾਂ ਕਿ ਬਾਪੂ ਮੇਰਾ ਦੁਨੀਆ ਤੋਂ ਚਲੇ ਗਿਆ, ਅੱਜ ਮੇਰਾ ਜਨਮ ਦਿਨ ਤੇ ਮੇਰੇ ਬਾਪੂ ਦਾ ਵੀ ਜਨਮ ਦਿਨ ਆ।
ਜਦੋਂ ਮੈਂ ਗੱਲਾਂ ਸੁਣਦਾ ਕਰਤਾਰ ਬਾਈ ਦੀਆਂ, ਉਹਨਾਂ ਤੋਂ ਰਿਫਲੈਕਸ਼ਨ ਝਲਕਦੀ ਹੈ ਕਿ ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਨੂੰ ਸਿਖਾਇਆ ਕੀ ਹੈ ਬਚਪਨ ਤੋਂ ਲੈ ਕੇ। ਉੱਥੋਂ ਪਤਾ ਲੱਗਦਾ ਹੈ ਕਿ ਇੱਕ ਚੰਗਾ ਜਿਹੜਾ ਫਾਦਰ ਹੈ ਜਾਂ ਪੇਰੈਂਟਸ ਹੈ, ਉਹਨਾਂ ਦੀ ਕਿੰਨੀ ਵੈਲਿਊ ਹੁੰਦੀ ਹੈ ਔਰ ਇਹਨਾਂ ਅੰਕਲ ਜੀ ਨੇ ਬਹੁਤ ਕੁਝ ਉਹਨਾਂ ਨੂੰ ਸਿਖਾਇਆ।
ਸੋ ਬਾਈ Resham Singh Anmol ਪਹੁੰਚ ਚੁੱਕੇ ਨੇ। ਬਾਈ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ, ਕਰਤਾਰ ਚੀਮੇ ਭਾਜੀ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ, ਸੋ ਕੀ ਕਹਿਣਾ ਚਾਹੁੰਦੇ ਬਾਈ ਜੀ?
ਮੈਂ ਤਾਂ ਆਪ ਇਹਨਾਂ ਚੀਜ਼ਾਂ ਨੂੰ ਹੰਢਾਇਆ ਕਿਉਂਕਿ ਮੈਂ ਬਚਪਨ 'ਚ ਕਦੇ ਡੈਡੀ ਜਾਂ ਬਾਪੂ ਕਹਿ ਕੇ ਨਹੀਂ ਦੇਖਿਆ। ਮੈਂ 3 ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ ਆ। ਈਵਨ ਕਿ ਸਾਡੇ ਘਰੇ ਇੱਕ ਦੋ ਫੋਟੋ ਸੀਗੀ, ਉਹ ਵੀ ਮਿਸਪਲੇਸ ਹੋ ਗਈ ਕਦੇ, ਉਹ ਵੀ ਨਹੀਂ ਮੈਂ ਕਦੇ ਦੇਖੀ। ਇਹ ਬਹੁਤ ਵੱਡਾ ਘਾਟਾ ਹੈ। ਐਕਚੁਅਲ 'ਚ ਪਿਓ ਜਿਹੜਾ ਹੁੰਦਾ, ਮਾਂ ਦੀ ਕੁੱਖ ਤੋਂ ਜਨਮ ਜ਼ਰੂਰ ਇਨਸਾਨ ਲੈਂਦਾ, ਪਰ ਪਿਓ ਇੱਕ ਸਰਦੀ ਗਰਮੀ ਝੱਖੜ ਝੋਲੇ ਜਿੱਦਾਂ ਫਸਲ ਹੰਢਾਉਂਦੀ ਹੈ ਨਾ, ਇੱਦਾਂ ਉਹ ਕਈ ਵਾਰੀ ਸ਼ੋਅ ਵੀ ਨਹੀਂ ਕਰਦਾ ਆਪਣੀ ਔਲਾਦ ਦੇ ਲਈ ਪਿਓ ਜਿਹੜਾ ਕੁਛ ਕਰਦਾ। ਅਤੇ ਦੁੱਖ ਹੈ, ਸਾਨੂੰ ਸਾਰਿਆਂ ਨੂੰ ਦੁੱਖ ਹੈ ਔਰ ਮੈਂ ਤਾਂ ਬੜੇ ਅੰਦਰੋਂ ਇਹਨਾਂ ਚੀਜ਼ਾਂ ਨੂੰ ਸਮਝਦਾ। ਮੈਂ ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ ਕਿ ਮੇਰੇ ਭਰਾ ਮੈਨੂੰ ਵਧੀਆ ਦਿੱਤੇ ਆ, ਡਾਕਟਰ ਨਿਰਮਲ ਸਿੰਘ, ਐਡਵੋਕੇਟ ਸਰਵਣ ਸਿੰਘ। ਮੇਰੇ ਭਰਾਵਾਂ ਨੇ ਕਦੇ ਮੈਨੂੰ ਫੀਲ ਨਹੀਂ ਹੋਣ ਦਿੱਤਾ ਕਿ ਸਾਡਾ ਪਿਓ ਨਹੀਂ ਹੈਗਾ। ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਭਰਾ ਦੇ ਨਾਲ। ਮੇਰਾ ਪਹਿਲਾ ਗਾਣਾ ਜਿਹੜਾ ਹਿੱਟ ਹੋਇਆ ਸੀਗਾ, ਮੈਂ ਵੀ ਰੱਖਦਾ ਗੰਡਾਸੇ ਚੰਡ ਚੰਡ ਕੇ ਨੀ, ਉਸ 'ਚ Kartar Cheema ਬਾਈ ਨੇ ਮਾਡਲਿੰਗ ਕੀਤੀ ਸੀ। ਮੈਂ ਵੀ ਨਵਾਂ ਸੀਗਾ, ਭਰਾ ਵੀ ਸਾਡਾ ਨਵਾਂ ਸੀਗਾ, ਸਾਡੀ ਪੁਰਾਣੀ ਸਾਂਝ ਹੈ ਔਰ ਆਪਾਂ ਸਾਰੇ ਅੱਜ ਦੁੱਖ ਮਨਾਉਣ ਦੇ ਲਈ ਭਰਾ ਕੋਲ ਪਹੁੰਚੇ ਹਾਂ।
ਨਾ ਜਿਸ ਤਰ੍ਹਾਂ ਮੈਂ ਅੰਦਰ ਗੱਲ ਕਰਦਾ ਪਿਆ ਸੀਗਾ ਕਰਤਾਰ ਬਾਈ ਦੇ ਵੱਡੇ ਬਾਈ ਦੇ ਨਾਲ, ਤੇ ਉਹਨਾਂ ਨੇ ਇੱਕ ਬਹੁਤ ਮਤਲਬ ਮੈਂ ਭਾਵੁਕ ਹੋ ਗਿਆ ਖੁਦ ਸੁਣ ਕੇ। ਉਹ ਕਹਿੰਦੇ ਵੀ ਬਾਈ ਦਾ ਜਨਮ, ਕਰਤਾਰ ਬਾਈ ਦਾ ਜਨਮ ਦਿਨ ਔਰ ਉਹਨਾਂ ਦੇ ਪਿਤਾ ਜੀ ਦਾ ਜਨਮ ਸੇਮ ਡੇ ਸੀਗਾ, ਸੇਮ ਡੇ ਜਨਮ ਦਿਨ ਹੁੰਦਾ ਆ। ਤਾਂ ਹੁਣ ਵੀ ਜਦੋਂ ਅੱਗੇ ਆਇਆ ਕਰੂਗਾ, ਮੈਨੂੰ ਲੱਗਦਾ ਵੀ ਉਹ ਇੱਕ ਅੱਖਾਂ ਮੂਹਰੇ ਆ ਜਾਇਆ ਕਰੇਗਾ ਉਹਨਾਂ ਦੇ ਕਿ ਹਾਂ ਕਿ ਬਾਪੂ ਮੇਰਾ ਦੁਨੀਆ ਤੋਂ ਚਲੇ ਗਿਆ, ਅੱਜ ਮੇਰਾ ਜਨਮ ਦਿਨ ਤੇ ਮੇਰੇ ਬਾਪੂ ਦਾ ਵੀ ਜਨਮ ਦਿਨ ਆ।
ਬਿਲਕੁਲ, ਇਹ ਸੰਯੋਗ ਹੀ ਹੈ ਇੱਕ, ਹੈ ਨਾ। ਜਦੋਂ ਵੀ ਉਹਨਾਂ ਨੂੰ ਆਪਣਾ ਜਨਮ ਦਿਨ ਯਾਦ ਆਇਆ ਕਰੂਗਾ, ਹੈ ਨਾ, ਫਾਦਰ ਸਾਹਿਬ ਦੀ ਹਮੇਸ਼ਾ ਯਾਦ ਆਇਆ ਕਰੂਗੀ ਉਹਨਾਂ ਨੂੰ।
ਔਰ ਬਾਕੀ ਜਿਹੜੀ ਵੱਡੀ ਗੱਲ ਹੈ, ਉਹਨਾਂ ਨੇ ਜਿਹੜੇ ਸੰਸਕਾਰ ਦਿੱਤੇ ਆ, ਤੁਸੀਂ ਕਦੇ ਕਰਤਾਰ ਬਾਈ ਦੀ ਇੰਟਰਵਿਊ ਸੁਣ ਲਿਓ, ਹੈ ਨਾ, ਚਾਹੇ ਫਿਟਨੈਸ ਨੂੰ ਲੈ ਕੇ ਆ, ਹਿਊਮੈਨਿਟੀ ਨੂੰ ਲੈ ਕੇ ਆ, ਪੰਜਾਬ ਨੂੰ ਲੈ ਕੇ, ਉਹਨਾਂ ਦੀ ਸੋਚ ਬੜੀ ਪੋਜ਼ੀਟਿਵ ਹੈ। ਸੋਚ ਪੋਜ਼ੀਟਿਵ ਤਾਂ ਹੁੰਦੀ ਹੈ ਕਿ ਬੰਦੇ ਨੂੰ ਸੰਸਕਾਰ ਕਿੱਦਾਂ ਦਾ ਮਿਲਿਆ, ਉਹਦੇ ਮਾਂ ਪਿਓ ਨੇ ਉਹਨੂੰ ਸਿਖਾਇਆ ਕੀ ਹੈ। ਸਭ ਤੋਂ ਵੱਡੀ ਗੱਲ ਹੈ ਅੰਕਲ ਜੀ ਨੇ ਜਿਹੜੀ ਉਹਨਾਂ ਨੂੰ ਗੁੜ੍ਹਤੀ ਦਿੱਤੀ ਹੈ, ਜਿਹੜੀਆਂ ਗੱਲਾਂ ਉਹਨਾਂ ਨੂੰ ਸਿਖਾਈਆਂ, ਇਨਸਾਨੀਅਤ ਦਾ ਪਾਠ ਪੜ੍ਹਾਇਆ ਹਮੇਸ਼ਾ, ਔਰ ਨਸ਼ਿਆਂ ਤੋਂ ਦੂਰ ਰਹਿਣ ਦੀ ਹਮੇਸ਼ਾ ਜਿਹੜਾ ਮੈਸੇਜ ਹੈ, ਕਿਉਂਕਿ ਫਿਟਨੈਸ ਨੂੰ ਲੈ ਕੇ ਆਪਾਂ ਕਈ ਵਾਰੀ ਇਕੱਠੇ ਜਿੰਮ ਕਰਦੇ ਹਾਂ, ਮੈਂ ਬਾਈ ਤੋਂ ਕਾਫੀ ਕੁਛ ਕੋਈ ਸਲਾਹ ਲੈਣੀ ਹੁੰਦੀ ਹੈ ਤਾਂ ਚੀਮੇ ਬਾਈ ਤੋਂ ਮੈਂ ਲੈਂਦਾ, ਕਿ ਉਹਨਾਂ ਦੇ ਫਾਦਰ ਸਾਹਿਬ ਕਰਕੇ ਹੀ ਹੈ ਜਿਨ੍ਹਾਂ ਨੇ ਚੰਗੇ ਸੰਸਕਾਰ ਆਪਣੀ ਔਲਾਦ ਨੂੰ ਦਿੱਤੇ। ਔਰ ਉਹ ਜਦੋਂ ਇੱਕ ਬੰਦਾ ਸੈਲੀਬ੍ਰਿਟੀ ਹੁੰਦਾ, ਫਿਰ ਉਹ ਸੰਸਕਾਰ ਲੱਖਾਂ ਲੋਕਾਂ ਤੱਕ ਪਹੁੰਚਦੇ। ਹਾਂਜੀ, ਅਤੇ ਉਹਨਾਂ ਦੀ ਗੁੱਡ ਲੱਕ ਹੈ ਕਿ ਇੱਦਾਂ ਦੇ ਸੰਸਕਾਰ ਸਾਡੇ ਅੰਕਲ ਜੀ ਨੇ ਦਿੱਤੇ ਔਰ ਅੱਜ ਉਹਨਾਂ ਨੂੰ ਮਿਸ ਕਰ ਰਹੇ ਹਾਂ ਆਪਾਂ ਸਾਰੇ।
ਤੇ ਤੁਹਾਡੀ ਕਦੀ ਮੁਲਾਕਾਤ ਹੋਈ ਸੀ ਬਾਪੂ ਜੀ ਨਾਲ?
ਨਹੀਂ, ਮੇਰੀ ਮੁਲਾਕਾਤ ਨਹੀਂ ਉਹਨਾਂ ਨਾਲ ਹੋ ਪਾਈ, ਕਿਉਂਕਿ I think ਬਾਪੂ ਜੀ ਇੱਥੇ ਸੁਨਾਮ ਰਹਿੰਦੇ ਆ ਪਿੰਡ, ਅਤੇ ਆਪਾਂ ਜ਼ਿਆਦਾਤਰ ਚੰਡੀਗੜ੍ਹ ਆਪਸ ਦੇ ਵਿੱਚ ਮਿਲਦੇ ਹਾਂ। ਪਰ ਉਹਨਾਂ ਦੀਆਂ ਜਦੋਂ ਮੈਂ ਗੱਲਾਂ ਸੁਣਦਾ ਕਰਤਾਰ ਬਾਈ ਦੀਆਂ, ਉਹਨਾਂ ਤੋਂ ਰਿਫਲੈਕਸ਼ਨ ਝਲਕਦੀ ਹੈ ਕਿ ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਨੂੰ ਸਿਖਾਇਆ ਕੀ ਹੈ ਬਚਪਨ ਤੋਂ ਲੈ ਕੇ। ਉੱਥੋਂ ਪਤਾ ਲੱਗਦਾ ਹੈ ਕਿ ਇੱਕ ਚੰਗਾ ਜਿਹੜਾ ਫਾਦਰ ਹੈ ਜਾਂ ਪੇਰੈਂਟਸ ਹੈ, ਉਹਨਾਂ ਦੀ ਕਿੰਨੀ ਵੈਲਿਊ ਹੁੰਦੀ ਹੈ, ਔਰ ਇਹਨਾਂ ਅੰਕਲ ਜੀ ਨੇ ਬਹੁਤ ਕੁਝ ਉਹਨਾਂ ਨੂੰ ਸਿਖਾਇਆ।
ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਲਈ। ਜੀ, ਤਾਂ ਇਹ ਸੀ ਸਾਡੇ ਨਾਲ ਪੰਜਾਬੀ ਗਾਇਕ Resham Singh Anmol. ਤਾਂ ਅੱਜ Kartar Cheema ਬਾਈ ਜੀ ਦੇ ਬਾਪੂ ਜੀ ਦੀ ਜਿਹੜੀ ਆ ਅੰਤਿਮ ਅਰਦਾਸ ਤੇ ਸ਼ਾਮਲ ਹੋਏ ਨੇ।